ਹੱਥ ਕੰਬੀ ਜਾਂਦੇ ਆ ਠੰਡ ਨਾਲ। ਤੇ ਸਵੇਰ ਸਵੇਰ ਦਾ ਟਾਈਮ ਆ, ਅੱਠ ਵੱਜ ਚੁੱਕੇ ਨੇ। ਰੂਮ ਚੋਂ ਨਿਕਲ ਗਏ, ਕੋਟ ਲੈ ਕੇ ਆਉਣਾ, ਠੰਡ ਬਹੁਤ ਹੋਈ ਪਈ ਆ, ਟੈਂਪਰੇਚਰ ਵੀ ਬਹੁਤ ਘੱਟ ਹੈਗਾ। ਤੇ ਥੋੜੀ ਥੋੜੀ ਬੂੰਦਾਬਾਂਦੀ ਹੋ ਰਹੀ ਆ ਮੀਂਹ ਦੀ, ਤੇ manali ਦੇ ਵਿੱਚ ਵੀ ਦੱਸਿਆ ਹੋਇਆ ਵੀ ਅੱਜ ਮੀਂਹ ਹੈਗਾ ਗਾ। manali ਹੁਣ ਚੱਲਦੇ ਆ ਆਪਾਂ ਇੱਥੋਂ, ਤੇ ਥੋੜਾ ਸਮਾਨ ਲੈਣਾ ਸੀਗਾ। ਵਿਊ ਆਪਾਂ ਇੱਕ ਤਾਂ ਲੱਗਦਾ ਵੀ ਪੂਰੀ ਸ਼ਾਂਤੀ ਆ। ਇਹ ਏਰੀਆ ਅਸਲ ਦੇ ਵਿੱਚ ਨਾ ਇੱਥੇ ਨਸ਼ੇ ਵਾਲਾ ਏਰੀਆ ਹੈਗਾ, ਮਤਲਬ ਚਰਸ ਵਗੈਰਾ ਤਾਂ ਫੂਕਦੇ ਹੀ ਬਹੁਤ ਨੇ ਬੰਦੇ, ਗਾਂਜਾ ਹੋ ਗਿਆ, ਚਰਸ ਹੋ ਗਿਆ, ਪੂਰਾ ਚੱਲਦਾ, ਕਿਉਂਕਿ ਲੋਕ ਬਹੁਤ ਆਉਂਦੇ ਨੇ ਬਾਹਰੇ, ਟੂਰਿਸਟ ਬਹੁਤ ਆਉਂਦਾ ਗਾ। ਆਪਣੇ ਇੰਡੀਆ ਟੂਰਿਸਟ ਬਹੁਤ ਘੱਟ ਆਉਂਦੇ, ਪਰ ਬਾਹਰਲੇ ਇਜ਼ਰਾਈਲੀ ਵਗੈਰਾ ਤਾਂ ਬਾਹਲੇ ਆਉਂਦੇ ਨੇ ਇੱਥੇ, ਕਿਉਂਕਿ ਇੱਥੋਂ ਹੀ ਪਿੰਡ ਆ ਇੱਕ ਮਲਾਨਾ। ਮਲਾਨਾ ਪਿੰਡ ਦੇ ਵਿੱਚ ਤਾਂ ਰੂਲ ਜਿਹੜੇ ਨੇ ਬਹੁਤ ਸਖਤ ਨੇ। ਉੱਥੇ ਉੱਨੀ ਕੁ ਕਿਲੋਮੀਟਰ ਇੱਥੋਂ ਤਕਰੀਬਨ ਮਲਾਨਾ ਪਿੰਡ, ਤੇ ਇੱਥੋਂ ਹੀ ਖੀਰ ਗੰਗਾ ਦਾ ਟਰੈਕ ਸ਼ੁਰੂ ਹੁੰਦਾ। ਬਾਈ ਤੇਈ ਕਿਲੋਮੀਟਰ ਖੀਰ ਗੰਗਾ ਦਾ ਇੱਥੋਂ ਹੀ ਸਟਾਰਟ ਹੁੰਦਾ ਖੀਰ ਗੰਗਾ ਦਾ ਟਰੈਕ, ਬਾਈ ਤੇਈ ਕਿਲੋਮੀਟਰ।
ਸਰਪਾਸ ਜਿਹੜਾ ਟਰੈਕ ਹੈ ਨਾ, ਅਸਲ ਦੇ ਵਿੱਚ ਇਹ kasol ਤੋਂ ਸ਼ੁਰੂ ਹੋ ਕੇ ਨਾ kasol 'ਤੇ ਖਤਮ ਹੋਇਆ ਗਾ, ਤੇ ਇਹ ਪੰਜ ਦਿਨਾਂ ਦਾ ਟਰੈਕ ਹੁੰਦਾ ਗਾ।
ਇਹ ਤੋਂ ਪਹਿਲਾਂ ਮਨੀਕਰਨ ਪੰਜ ਕਿਲੋਮੀਟਰ ਆ kasol ਤੋਂ, ਇਸ ਤੋਂ ਬਾਅਦ ਖੀਰ ਗੰਗਾ ਦਾ ਟਰੈਕ।
ਤੇ ਇਹਦੀ ਜੇ ਆਪਾਂ ਉਚਾਈ ਦੀ ਗੱਲ ਕਰੀਏ ਤਾਂ ਅਸਲ ਦੇ ਵਿੱਚ ਇਹ ਚੌਦਾਂ ਕੁ ਹਜ਼ਾਰ ਫੁੱਟ ਦੇ ਆਸ-ਪਾਸ ਹੈ।
ਨੌਜਵਾਨ ਟਰੈਕ ਕਰਨ ਜਿਹਨੇ ਸਰਪਾਸ ਟਰੈਕ ਕਰਨਗੇ, ਖੀਰ ਗੰਗਾ ਨਹੀਂ ਜਾਂਦੇ, ਸਰਪਾਸ ਜਾਣਗੇ। ਕਈ ਬੰਦਿਆਂ ਦਾ ਗਰੁੱਪ ਆ ਤੇ kasol ਦਾ ਨਾ ਨੇਚਰ ਪਾਰਕ ਹੈਗਾ, ਤੇ ਇਹਦੀ ਟਿਕਟ ਹੈਗੀ ਪੰਜਾਹ ਰੁਪਈਏ। ਪਿਛਲੀ ਵਾਰ ਜਦੋਂ ਆਏ ਸੀਗੇ ਇੱਥੇ ਆ ਕੇ ਗਏ ਸੀ ਅਸੀਂ, ਤੇ ਬਹੁਤ ਸੋਹਣੀ ਲੋਕੇਸ਼ਨ ਅੰਦਰ ਇਹ, ਵਧੀਆ ਟਾਈਮ ਸਪੈਂਡ ਕਰਨ ਲਈ, ਤੇ ਪੂਰੀ ਸ਼ਾਂਤੀ ਅੰਦਰ। ਇਹ ਆ ਜਾਂਦਾ ਜਿਹੜਾ ਰਸਤਾ, ਇਹ ਜਾਂਦਾ mandi ਵਾਲਾ। ਚੱਲੇ ਉਹਨੇ ਆ ਚੱਲ ਗਿਆ ਜੀ। ਬ੍ਰੇਕਫਾਸਟ ਕਰਨ ਤੋਂ ਬਾਅਦ ਆਪਾਂ ਫਾਈਨਲੀ ਰੂਮ 'ਚ ਆ ਗਏ, ਤੇ ਰੂਮ 'ਚੋਂ ਉੱਥੋਂ ਆਪਾਂ kasol ਤੋਂ ਨਿਕਲਦੇ ਹਾਂ ਹੁਣ ਆਪਾਂ manali ਵੱਲ। ਤੇ manali ਆਪਾਂ ਦੇਖਦੇ ਹਾਂ ਸਿੱਧਾ ਕੋਕਸਰ ਜਾਈਏ ਜਾਂ ਸਿੱਧਾ manali ਰੁਕੀਏ। ਤਕਰੀਬਨ ਇੱਕ ਸੌ ਸੋਲਾਂ ਕਿਲੋਮੀਟਰ ਇੱਥੇ, ਤੇ ਇੱਥੋਂ ਬਾਅਦ ਚੱਲਦੇ ਹਾਂ, ਕਿਉਂਕਿ ਮ- ਰਾਹ ਵੀ ਥੋੜ੍ਹਾ ਖਰਾਬ ਆ। ਤੀਹ ਕਿਲੋਮੀਟਰ ਰਾਹ ਨਾ ਬਹੁਤ ਜ਼ਿਆਦਾ ਖਰਾਬ ਆ ਮਨੀਕਰਨ ਵਾਲਾ, ਜਿਹੜਾ ਆਪਾਂ ਇੱਥੋਂ kullu ਤੋਂ ਮਨੀਕਰਨ ਸਾਹਿਬ ਆਉਂਦਾ ਨਾ, ਤੀਹ ਕਿਲੋਮੀਟਰ ਰਸਤਾ ਉਹ ਬਹੁਤ ਹੀ ਜ਼ਿਆਦਾ ਖਰਾਬ ਆ। ਤੇ ਬਾਕੀ ਮੀਂਹ ਕਣੀ ਦਾ ਮੌਸਮ ਹੈਗਾ, ਫਿਰ ਐਂ ਵੀ ਸਵੇਰੇ ਸਵੇਰੇ ਨਿਕਲੀਏ, ਅੱਜ ਜਾ ਕੇ ਦੇਖੀਏ ਮਾਹੌਲ ਉੱਥੋਂ। ਰੂਮ ਚੋਂ ਨਿਕਲ ਗਿਆ ਆਪਾਂ bike ਵੱਲ, ਤੇ bike ਆਪਣੀ ਰਾਤ ਦੀ ਇੱਥੇ ਖੜੀ ਆ ਵਿਚਾਰੀ। ਮੀਂਹ ਵੀ ਆਇਆ ਸੀਗਾ, ਸਾਰੀਆਂ ਬਾਈਕਾਂ ਇੱਥੇ ਖੜੀਆਂ ਨੇ ਸਾਰੀਆਂ। ਮੀਂਹ ਵੀ ਆਇਆ ਸੀ ਬਟ ਇੱਥੇ ਖੜੀ ਰਹੀ ਆ। ਤੇ ਹੁਣ ਚੱਲਦੇ ਹਾਂ ਆਪਾਂ manali ਨੂੰ। ਬੁਲਟ ਹੀ ਆਏ ਹੋਏ ਨੇ, ਪਹਿਲਾਂ ਆਪਣੇ ਨਾਲ ਖੜਾ ਹੈਗਾ ਆ, ਸਾਰੇ ਬੁਲਟ ਹੀ ਨੇ, A to Z Himalayan Bullet, Himalayan Bullet, ਸਾਰੇ ਹਿਮਾਲਯਨ ਬੁਲਟ।
ਨੌਜਵਾਨ ਕਹਿੰਦਾ ਠੰਡ ਲੱਗ ਰਹੀ ਆ ਪੈਰਾਂ ਨੂੰ ਵੀ ਸਰੀਰ ਨੂੰ ਵੀ। ਮੈਂ ਵੀ ਟੀ-ਸ਼ਰਟ ਪਾਈ ਬੈਠਾ, ਠੰਡ ਤਾਂ ਲੱਗ ਰਹੀ ਆ। ਬਾਕੀ ਯਾਰ ਹਨਾ ਮੌਸਮ ਵੀ ਠੰਡਾ ਗਾ। ਕਿਆ ਚੱਲ ਰਹੀ ਹੈ?
ਚੱਸ ਖਾਧੀ ਹੋਈ ਆ।
ਚਰਸ ਤੂੰ ਕਿੱਥੋਂ ਖਾ ਲਈ? ਐਨੀ ਦਾ ਬੱਚਾ ਕਹਿੰਦਾ ਚਰਸ ਖਾਧੀ ਹੋਈ ਆ। ਚਰਸ ਵਾਲੇ ਆਪਾਂ ਆਪਾਂ ਥੋੜੀ ਚਰਸ ਵਾਲੇ ਆ। ਨੌਜਵਾਨ ਕਹਿੰਦਾ ਮੋਟਰਸਾਈਕਲ ਮੈਂ ਹੀ ਚਲਾਉਣਾ, ਇਹਦਾ ਮੋਟਰਸਾਈਕਲ ਵਾਲਾ ਕੀੜਾ ਕੱਢਤਾ। ਕਸੌਲ ਦੇ ਵਿੱਚ ਜੇ ਆਪਾਂ ਕੈਂਪਿੰਗ ਦੀ ਗੱਲ ਕਰੀਏ ਤਾਂ ਜਿਹੜਾ ਕਸੌਲ ਦਾ ਕੈਂਪਿੰਗ ਆ ਉਹ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ, ਹਜ਼ਾਰ ਕੁ ਰੁਪਏ ਲੈਂਦੇ ਨੇ। ਤੇ ਪਾਰਵਤੀ ਰਿਵਰ ਦੇ ਕਿਨਾਰੇ ਹੀ ਕੈਂਪਿੰਗ ਸਟਾਰਟ ਹੁੰਦੀ ਹੈਗੀ। ਇੱਥੇ ਥਾਂ ਥਾਂ ਬਣਿਆ ਹੋਇਆ ਹੈਗਾ ਇੱਥੇ ਕਸੌਲ ਦੇ ਵਿੱਚ ਕੈਂਪਿੰਗ ਲਈ। ਮੌਸਮ ਮੀਂਹ ਵਾਲਾ ਹੋਇਆ ਪਿਆ ਪੂਰਾ। ਤੇ
ਆਹੋ, ਇੱਥੇ ਫੁੱਲ ਬਰਫ ਪੈਂਦੀ ਹੋਊ ਨਾ ਯਾਰ।
ਜਿਹੜਾ ਟਾਵਰ ਦਿਸ ਰਿਹਾ ਆਪਾਂ ਨੂੰ ਸਾਹਮਣੇ, ਉੱਥੋਂ ਲੰਮੀ ਲਾਈਨ ਨਿਕਲੂਗੀ ਬਿਜਲੀ ਵਾਲੀ ਤੇ ਕਿਸੇ ਪਾਸੇ ਇੱਧਰ ਲੈ ਕੇ ਜਾਣਗੇ। ਆ ਇੱਥੇ ਆ। ਆਹੀ ਜਗ੍ਹਾ ਹੋਵੇ ਕੱਲ੍ਹ ਵਾਲੀ ਹੈ ਨਾ, ਜਿੱਥੋਂ ਆਪਾਂ ਬੈਕ ਮੁੜੇ ਸੀਗੇ।
ਕਿੱਥੇ ਲਾਵਾਂ ਮੈਂ
ਉੱਥੇ ਹੀ ਮਲਾਨਾ ਪਿੰਡ ਹੈ ਜਿਹੜਾ ਸ਼ੁਰੂ ਹੁੰਦਾ ਗਾ, ਉਹ ਇਹੋ ਜਿਹਾ ਪਿੰਡ ਹੈ ਇੱਕ, ਉੱਥੇ ਰੂਲ ਰੈਗੂਲੇਸ਼ਨ ਹੈ ਹੀ ਨਹੀਂ ਕੋਈ।
ਸਾਈਡ
ਉਹ ਮੰਨਦੇ ਰੂ ਰੂਲਾਂ ਨੂੰ ਕੋਈ ਮੰਨਦੇ ਨਹੀਂ ਇੰਡੀਆ ਦੇ ਨੂੰ। ਉਹ ਬਹੁਤ ਜ਼ਬਰਦਸਤ ਪਿੰਡ ਹੈਗਾ ਤੇ ਇਜ਼ਰਾਈਲੀ ਬਹੁਤ ਆਉਂਦੇ ਨੇ ਲੋਕ। ਤੇ ਇਹ ਸਾਹਮਣੇ ਪਾਵਰ ਪਲਾਂਟ ਆ ਜਰੀ ਦਾ।
ਆ ਦੇ ਕਿੰਨਾ ਘੈਂਟ।
ਔਰ
ਨਹੀਂ ਆਉਂਦੀ ਆਪਾਂ ਤੂੰ ਆ ਜਾ।
ਉੱਤੋਂ ਮੀਂਹ ਪਈ ਜਾਂਦਾ ਤੇ ਉਧਰੋਂ ਉਹ ਤੇਰਾ ਭਲਾ ਹੋ ਜੇ ਓਏ। ਮੀਂਹ ਲਹਿ ਚੁੱਕਿਆ ਸੀਗਾ ਤੇ ਫਿਰ ਸਾਨੂੰ ਇੱਥੇ ਰੁਕਣਾ ਪਿਆ। ਤੇ ਜਿਹੜਾ ਆਹ ਵਾਲਾ ਰਸਤਾ ਆਉਂਦਾ ਉਧਰੋਂ, ਇਹ ਆਉਂਦਾ ਸੁੰਦਰ ਨਗਰ ਤੋਂ, mandi ਸੁੰਦਰ ਨਗਰ ਦਾ ਰਸਤਾ। ਤੇ ਜਿਹੜਾ ਸਿੱਧਾ ਜਾਂਦਾ ਇਹ ਜਾਂਦਾ ਆਹ ਰਸਤਾ ਸਿੱਧਾ ਜਾਂਦਾ manali ਨੂੰ, ਬਿਲਕੁਲ ਸਿੱਧਾ ਰਸਤਾ manali ਵਾਲਾ। ਤੇ ਜਿਹੜਾ ਆਹ ਵਾਲਾ ਰਸਤਾ ਇਹ ਹੈਗਾ ਮਨੀਕਰਨ ਸਾਹਿਬ ਤੇ ਕਸੌਲ ਵਾਲਾ। ਤੇ ਆਪਾਂ ਇੱਧਰੋਂ ਆਏ ਹਾਂ ਤੀਹ ਕਿਲੋਮੀਟਰ ਤੇ ਆਪਾਂ ਹੁਣ ਸਿੱਧਾ ਜਾਣਾ। ਇੱਥੋਂ manali ਹੈਗਾ ਪੰਤਾਲੀ ਕਿਲੋਮੀਟਰ ਤੇ ਅੱਗੇ ਚਾਲੀ ਕਿਲੋਮੀਟਰ ਹੈਗਾ ਕਕਸੌਲ। ਆਪਾਂ ਉੱਧਰ ਜਾਵਾਂਗੇ ਹੁਣ। ਤੇ ਮੀਂਹ ਆ ਗਿਆ ਸੀ, ਮੀਂਹ ਕਰਕੇ ਸਾਨੂੰ ਇੱਥੇ ਰੁਕਣਾ ਪਿਆ। kullu ਆ ਕੇ ਆਪਣਾ ਰੇਨੀਕੋਟ ਲੈਣੇ ਪਏ ਕਿਉਂਕਿ ਇੱਥੇ ਹੋ ਗਈ ਵਰਖਾ, ਵਰਖਾ ਤੇ ਬਾਰਿਸ਼ ਇੱਕ ਹੀ ਹੋ ਗਈ। ਇੱਥੇ ਆਪਾਂ ਰੇਨੀਕੋਟ ਲੈ ਲਏ। ਕਿੱਟ ਨਹੀਂ ਲੋਟ ਆਈ, ਪਰ ਕਿੱਟ ਤੇ ਕੰਟਰੋਲ ਨਹੀਂ ਹੈਗਾ। ਲੈ ਆਉਂਦਾ ਨੀ ਯਾਰ। ਮੋਟਰਸਾਈਕਲ ਦਾ ਹਾਰਨ ਠੀਕ ਕਰਾਇਆ, ਇੱਥੇ ਵੀ ਕੋਈ ਮਿਸਤਰੀ ਨਹੀਂ ਮਿਲਿਆ, ਮਿਸਤਰੀ ਆਇਆ ਹੀ ਨਹੀਂ ਦੁਕਾਨ ਤੇ ਅਜੇ ਤੱਕ। ਹੁਣ ਆਪਾਂ ਚੱਲਦੇ manali ਨੂੰ।
ਸਕੂਟਰ ਖੜੇ ਆ ਸਕੂਟਰ ਇਸ ਟਾਈਮ kullu ਕੋਲੇ, ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ। ਤੇ ਦੋ ਤਿੰਨ ਬੰਦਿਆਂ ਨੂੰ ਪੁੱਛਿਆ ਵੀ ਰਸਤਾ ਕਿਵੇਂ ਆ, ਕਹਿੰਦੇ manali ਦਾ ਤਾਂ ਰਸਤਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈਗਾ। ਤੇ ਜਿੱਥੇ ਜਾਣਾ ਸੀਗਾ ਕੋਕਸਰ, ਉੱਥੇ ਬਰਫ਼ ਪਈ ਹੋਈ ਆ ਅਟਲ ਟਨਲ ਕੋਲੇ, ਉਹ ਕਹਿੰਦੇ ਰਸਤਾ ਬੰਦ ਕਰਿਆ ਹੈਗਾ। ਤੇ ਮੈਨੂੰ ਲੱਗਦਾ ਸ਼ਾਇਦ ਵਾਪਸ ਮੁੜਨਾ ਪਊ ਇੱਥੋਂ, ਕਿਉਂਕਿ ਮੀਂਹ ਸੁਬਾਹ ਦਾ ਪੈ ਰਿਹਾ ਹੈਗਾ, ਸਾਰੇ ਭਿੱਜ ਗਏ ਮੀਂਹ ਚ ਅੱਜ। kullu ਕੋਲੇ ਖੜਿਆ, kullu ਕੋਲੇ ਮੀਂਹ ਬਹੁਤ ਪੈ ਰਿਹਾ ਇੱਥੇ, ਤੇ ਰੇਨੀਕੋਟ ਵੀ ਨਹੀਂ ਕੰਮ ਕਰਦਾ, ਠੰਡ ਵੀ ਬਹੁਤ ਹੋਈ ਪਈ ਆ, ਪਰ ਰਸਤਾ ਵੀ ਕਹਿੰਦੇ ਬੰਦ ਆ ਮੂਹਰੇ ਅੱਗੇ। ਰੂਮ ਪੁੱਛਿਆ ਸੀ ਕਿ ਇੱਥੇ ਵੀ ਰੂਮ ਲੈ ਲਈਏ, ਅੱਜ ਤੱਕ ਇੱਥੇ ਰਹਿ ਪਾਂਗੇ, ਪਰ ਰੂਮ ਵੀ ਨਹੀਂ ਕੋਈ ਮਿਲ ਰਿਹਾ ਇਸ ਤਾਂ। ਬਹੁਤ ਬੁਰਾ ਹਾਲ ਹੈ ਤਾਂ, ਸ਼ਾਇਦ ਵਾਪਸ ਮੁੜਨਾ ਪਵੇ। ਉਹ ਦੇਖ ਉੱਪਰ ਜਮਾਂ ਮੀਂਹ ਫੁੱਲ ਪੈ ਰਿਹਾ ਹੈਗਾ ਇਸ ਟਾਈਮ, ਸਾਰੇ ਕਿਤੇ ਮੀਂਹ ਪਈ ਜਾਂਦਾ। mandi ਵੀ ਇੱਧਰ ਪੁੱਛਿਆ ਸੀਗਾ, ਉੱਧਰ ਵੀ ਦੇਖਿਆ ਸੀਗਾ ਮੈਪ ਤੇ, ਮੀਂਹ ਉੱਧਰ ਵੀ ਪੈ ਰਿਹਾ ਹੈਗਾ ਤੇ ਇੱਧਰ ਵੀ ਪੈ ਰਿਹਾ। kullu ਤੇ manali ਵੀ ਅੱਗੇ ਪੈ ਰਿਹਾ। ਕੋਕਸਰ ਸਨੋਫਾਲ ਵੀ ਹੋਈ ਸੀਗੀ ਪਰਸੋਂ, ਤੇ ਉੱਥੇ ਵੀ ਰਸਤਾ ਕਹਿੰਦੇ ਬਰਫ਼ ਬਹੁਤ ਜ਼ਿਆਦਾ ਹੋਣ ਕਰਕੇ ਰਸਤਾ ਉਹ ਵੀ ਕਹਿੰਦੇ ਬੰਦ ਹੀ ਹੈਗਾ। ਉੱਧਰੋਂ ਬੰਦਾ ਆਇਆ ਸੀ ਇੱਕ, ਉਹਨੂੰ ਪੁੱਛਿਆ ਸੀ। ਤੇ ਮੀਂਹ ਨੇ ਸੁਬਾਹ ਦਾ ਜਮੇ ਬਿਲਕੁਲ ਨਹੀਂ ਬੰਦ ਹੋਇਆ ਮੀਂਹ ਸੁਬਾਹ ਦਾ, ਐਂ ਪਈ ਜਾਂਦਾ ਹੈਗਾ। ਤਾਂ ਹੀ ਅਸੀਂ ਖੜ੍ਹ ਕੇ ਵੀ ਅਸੀਂ ਕਿ ਬਿਮਾਰ ਨਾ ਹੋ ਜਾਈਏ, ਤਾਂ ਨਾ ਚੰਗਾ ਗਾ ਵੀ ਖੜ੍ਹ ਹੀ ਜਾਈਏ, ਰੁਕ ਜਾਈਏ। ਇੱਥੇ ਰੂਮ ਦੇਖਦੇ ਹਾਂ ਵੀ ਰੂਮ ਮਿਲ ਜੇ ਤਾਂ ਵਧੀਆ ਸੀਗਾ। ਉੱਪਰੋਂ ਸਾਰਾ ਮੀਂਹ ਪਈ ਜਾਂਦਾ ਫੁੱਲ, ਸਵੇਰ ਦਾ ਮੀਂਹ ਆ, ਜਮਾਂ ਨਹੀਂ ਹਟ ਰਿਹਾ ਮੀਂਹ ਅੱਜ। ਇਹਦਾ ਨੱਕ ਹੀ ਮੋੜਦਾ ਅੱਜ ਮੰਦਰ ਨੇ, ਨਾ ਤਾਂ ਅੱਗੇ ਜਾਣ ਦੇ ਰਿਹਾ ਨਾ ਹੀ ਪਿੱਛੇ ਜਾਣ ਦੇ ਰਿਹਾ। ਇੱਥੇ ਰੂਮ ਨਹੀਂ ਮਿਲ ਰਿਹਾ ਕੋਈ, ਵਿੱਚ ਵਿਚਾਲੇ ਫਸਾਤਾ ਅੱਜ ਨੇ। ਫੁੱਲ ਮੀਂਹ ਪੈ ਰਿਹਾ ਫੁੱਲ ਇਸ ਟਾਈਮ manali ਦੇ ਵਿੱਚ, ਇਸ ਟਾਈਮ ਫੁੱਲ ਮੀਂਹ ਪੈ ਰਿਹਾ। ਤੇ ਸਿਸੂ ਦੇ ਵਿੱਚ ਵੀ ਉਧਰ ਮੀਂਹ ਫੁੱਲ ਹੈਗਾ ਤੇ ਕੋਕਸਰ ਵੀ ਮੀਂਹ ਫੁੱਲ ਹੈਗਾ। ਮੌਸਮ ਬਹੁਤ ਖਰਾਬ ਹੋਇਆ ਪਿਆ ਹੈਗਾ, ਸਾਰੇ ਪਾਸੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਮੀਂਹ ਦਿਖਾਇਆ ਹੈਗਾ। ਮੌਸਮ ਖਰਾਬ ਹੋਣ ਕਰਕੇ ਆਪਾਂ ਨਹੀਂ ਜਾਂਦੇ ਅੱਗੇ, ਕਿਉਂਕਿ ਮੌਸਮ ਬੜਾ ਖਰਾਬ ਆ, ਨਾ ਤਾਂ ਇੱਥੇ ਰੂਮ ਮਿਲਦਾ ਤੇ ਨਾ ਹੀ ਜਗ੍ਹਾ ਰੁਕਣ ਨੂੰ ਜਗ੍ਹਾ ਹੈਗੀ ਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਮੌਸਮ ਬਹੁਤ ਜ਼ਿਆਦਾ ਖਰਾਬ ਆ। ਤੇ ਆਪਾਂ ਹੁਣ ਵਾਪਸ ਚੱਲਦੇ ਹਾਂ, mandi ਦੇਖਦੇ ਹਾਂ ਵੀ mandi ਖੜੀਏ ਜਾਂ ਸੁੰਦਰ ਨਗਰ ਜਾਂ ਅਨੰਦਪੁਰ ਸਾਹਿਬ ਖੜਾਂਗੇ, ਸਿੱਧਾ ਚੱਲਦੇ ਹਾਂ। ਕਿਉਂਕਿ ਉੱਥੋਂ ਪਿੱਛੇ ਥੋੜ੍ਹਾ ਜਿਹਾ ਹੈਗਾ ਮੀਂਹ ਘੱਟ ਹੈਗਾ, ਇੱਧਰ ਮੀਂਹ ਥੋੜ੍ਹਾ ਜ਼ਿਆਦਾ ਹੈਗਾ, ਤਾਂ ਕਰਕੇ ਫਿਰ ਆਪਾਂ ਕਿਤੇ ਗੇੜਾ ਮਾਰਾਂਗੇ manali ਵੱਲ, ਮਿਲਦੇ ਹਾਂ ਅੱਗੇ। ਮੀਂਹ ਚਾਰੇ ਪਾਸੇ ਪੈ ਰਿਹਾ, mandi ਦੇ ਵਿੱਚ ਇੱਧਰ ਵੀ ਆਏ ਜਦੋਂ ਆਪਾਂ ਉੱਧਰ ਵੀ ਪੈ ਰਿਹਾ ਮੀਂਹ, ਚਾਰੇ ਪਾਸੇ ਮੀਂਹ ਪੈ ਰਿਹਾ।
ਥਾਂ ਥਾਂ ਮੀਂਹ ਆ, ਥਾਂ ਥਾਂ। manali ਤੋਂ ਚੱਲੇ ਹੋਏ ਜਦੋਂ ਰਸਤੇ ਆਉਂਦੇ ਸਾਰੇ ਕਿਤੇ ਮੀਂਹ ਆ। mandi ਪਹੁੰਚਣ ਵਾਲੇ ਆ ਤਕਰੀਬਨ, ਨੇੜੇ ਆ mandi, ਪਰ ਇੱਥੋਂ ਇੱਥੇ ਵੀ ਬਹੁਤ ਜ਼ਿਆਦਾ ਮੀਂਹ ਆ। ਬੂਟਾਂ ਦੇ ਧਿਆਨ ਨਾਲ ਦੇਖੀਏ ਤਾਂ ਬੂਟਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਖੜਾ ਗਾ। ਸਾਰੇ ਕੱਪ ਸਾਰੇ ਕੱਪੜੇ ਭਿੱਜ ਗਏ। ਕੱਲ ਇਹੀ ਜਿਹੜਾ ਬਿਆਸ ਦਰਿਆ ਗਾ, ਇਹੀ ਨਾ ਮਤਲਬ ਸੁੱਕਾ ਚੱਲੀ ਜਾਂਦਾ ਸੀਗਾ, ਇੰਨਾ ਪਾਣੀ ਨਹੀਂ ਸੀਗਾ। ਤੇ ਅੱਜ ਮੀਂਹ ਪਿਆ ਗਾ, ਪੂਰਾ ਫੁੱਲ ਜਾਂਦਾ ਗਾ, ਭਰਿਆ ਪਾਣੀ ਪਾਣੀ ਜਾਂਦਾ ਗਾ ਇਹ। ਕੱਲ ਇਹਦੇ ਵਿੱਚ ਹੀ ਪਾਣੀ ਬਹੁਤ ਘੱਟ ਸੀਗਾ। ਨੌਜਵਾਨ ਇੱਥੇ ਫੋਟੋ ਸ਼ੂਟ ਕਰ ਰਹੇ ਨੇ, ਇੱਥੇ ਫੋਟੋ ਵਗੈਰਾ ਖਿੱਚ ਕੇ ਅੱਗੇ ਚੱਲਦੇ ਆਪਾਂ। ਤੇ ਇੱਥੇ ਲੋਕੇਸ਼ਨ ਬਹੁਤ ਜ਼ਬਰਦਸਤ ਹੈਗੀ, ਫੋਟੋ ਸ਼ੂਟ ਕਰਾਂਗੇ ਇੱਥੇ ਦੋ ਚਾਰ ਮਿੰਟ ਲਈ। ਬਟ ਮੀਂਹ ਹਟ ਗਿਆ ਸੀ ਇੱਥੇ ਪਹਿਲਾਂ ਆ ਕੇ, ਫਿਰ ਫਿਰ ਦੁਬਾਰਾ ਸਟਾਰਟ ਹੋ ਗਿਆ। ਇੱਥੋਂ ਅੱਗੇ ਚੱਲਦੇ ਹਾਂ, ਚਾਹ ਪਾਣੀ ਪੀ ਕੇ ਆਪਾਂ। ਹੱਥ ਕੰਬੀ ਜਾਂਦੇ ਆ ਠੰਡ ਨਾਲ, ਸਾਨੂੰ ਐਂ ਲੱਗਦਾ ਵੀ ਹੱਥੋਂ ਗਲਾਸ ਨਿਕਲੂਗਾ। ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਸੀ ਤੇ ਫਿਰ ਰਸਤੇ 'ਚ ਜਾਂਦੇ ਜਾਂਦੇ ਅਸੀਂ mandi ਰੁਕ ਗਏ, mandi gurudwarasahib ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਤੇ ਇੱਥੋਂ ਦਾ ਆਪਾਂ ਇਤਿਹਾਸ ਦੱਸਾਂਗੇ ਤੁਹਾਨੂੰ ਅੱਜ ਛੋਟਾ ਜਿਹਾ। ਤੇ ਇੱਥੇ ਆਪਾਂ ਰਹੇ ਸੀ ਅੱਜ, ਇੱਥੇ ਆਪਣਾ ਰਹਿਣ ਬਸੇਰਾ ਅੱਜ, ਕਿਉਂਕਿ ਬਾਰਿਸ਼ ਬਹੁਤ ਸੀਗੀ, ਜੇ ਲੰਬਾ ਸਫ਼ਰ ਕਰਦੇ ਫਿਰ ਤਾਂ ਬਿਲਕੁਲ ਥੱਕ ਜਾਣਾ ਸੀਗਾ। ਤੇ ਅੱਖਾਂ 'ਚ ਬਿਲਕੁਲ ਕਣੀਆਂ ਵੱਜਦੀਆਂ ਸੀਗੀਆਂ, ਕਣੀਆਂ ਨੇ ਚਪੇੜਾਂ ਹੀ ਵੱਜਦੀਆਂ ਅੱਜ, ਅੱਖਾਂ 'ਚ ਕਣੀਆਂ ਨਹੀਂ, ਕਣੀਆਂ ਨੇ ਚਪੇੜਾਂ ਹੀ ਵੱਜਦੀਆਂ ਸੀਗੀਆਂ। ਮੀਂਹ ਬਹੁਤ ਜ਼ਿਆਦਾ ਸੀਗਾ ਹੈਵੀ ਅੱਜ। ਬਿਆਸ ਨਦੀ ਦੇ ਕੰਢੇ ਤੇ ਵਸਿਆ ਹੋਇਆ gurudwarasahib ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਤੇ ਇੱਥੋਂ ਦਾ ਜਿਹੜਾ ਇਤਿਹਾਸ ਆ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਆ। ਤੇ ਇੱਥੇ ਜਿਹੜੇ ਸੀਗੇ ਰਾਜਾ ਸਿੱਧ ਸੈਨ ਜੀ, ਉਹਨਾਂ ਨੇ ਗੁਰੂ ਸਾਹਿਬ ਨੂੰ ਇੱਕ ਬੇਨਤੀ ਕੀਤੀ ਸੀ ਵੀ ਤੁਸੀਂ mandi ਦੇ ਵਿੱਚ ਚਰਨ ਪਾਓ। mandi 'ਚ ਚਰਨ ਪਾਉਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇੱਥੇ ਛੇ ਮਹੀਨੇ ਰਹਿ ਕੇ ਗਏ ਨੇ, ਛੇ ਮਹੀਨੇ ਅਠਾਰਾਂ ਦਿਨ। ਤੇ ਗੁਰੂ ਗੋਬਿੰਦ ਸਿੰਘ ਦੀਆਂ ਪੰਜ ਨਿਸ਼ਾਨੀਆਂ, ਰਬਾਬ ਸਾਹਿਬ, ਮੰਜੀ ਸਾਹਿਬ ਤੇ ਰਾਫਲ ਵਗੈਰਾ, ਉਹ ਸਾਰੀਆਂ ਇੱਥੇ ਮੌਜੂਦ ਨੇ। ਗੋਬਿੰਦ ਸਿੰਘ ਜੀ ਨਾਲ ਹੀ ਮਾਤਾ ਜੀ, ਪੰਜ ਪਿਆਰੇ ਤੇ ਚਾਰੇ ਸਾਹਿਬਜ਼ਾਦੇ ਇੱਥੇ ਰਹੇ ਨੇ। ਤੇ ਇੱਕ ਉੱਥੇ ਦਾ ਮਤਲਬ ਚਟਾਨ ਵੀ ਹੁੰਦੀ ਸੀ, ਗੁਰੂ ਗੋਬਿੰਦ ਸਿੰਘ ਜੀ ਉੱਥੇ ਸਮਾਧੀ ਲਾ ਕੇ ਬਹਿੰਦੇ ਸੀਗੇ, ਇੱਕ ਤਰ੍ਹਾਂ ਦਾ ਧਿਆਨ ਲਾਉਂਦੇ ਸੀਗੇ, ਉਹ ਵੀ ਇੱਥੇ ਹੈ ਮੌਜੂਦ ਆ। ਬਟ ਜਿਹੜੇ ਆਪਾਂ ਰਾਜ ਰਾਜੇ ਹੋਏ ਨੇ ਇੱਥੋਂ, ਪਹਾੜੀ ਰਾਜੇ ਹੋਏ ਸੀ ਸਿੱਧ ਸੈਨ, ਉਹਨਾਂ ਨੇ ਆਪਣੇ ਮਹਿਲ ਦੇ ਵਿੱਚ ਗੁਰੂ ਸਾਹਿਬ ਨੂੰ ਰੱਖਿਆ ਸੀਗਾ ਤੇ ਮਾਤਾ ਜੀ ਵੀ ਉੱਥੇ ਰਹੇ ਨੇ। ਗੁਰੂ ਸਾਹਿਬ ਨਾਲ ਪੰਜ ਸੌ ਸਿੰਘਾਂ ਦਾ ਜਥਾ ਵੀ ਇੱਥੇ ਰਿਹਾ ਹੋਇਆ ਹੈਗਾ। ਤੇ ਗੁਰੂ ਸਾਹਿਬ ਸਿੱਧ ਸੈਨ ਜਿਹੜੇ ਪਹਾੜੀ ਰਾਜਾ ਸੀ, ਉਹਨਾਂ ਨੂੰ ਗੁਰੂ ਸਾਹਿਬ ਰਵਾਲਸਰ ਵਿਸਾਖੀ ਮੇਲੇ ਤੇ ਮਿਲੇ ਸੀਗੇ। ਤੇ ਉਹਨਾਂ ਨੇ ਉਹਨਾਂ ਨੇ ਅੱਗੇ ਫਰਮਾਨ ਕੀਤਾ ਵੀ ਤੁਸੀਂ ਸਾਡੇ mandi ਜਾਓ, ਉੱਥੇ ਔਰੰਗਜ਼ੇਬ ਨੇ ਬਹੁਤ ਕਹਿਰ ਰੱਖਿਆ ਹੈਗਾ, ਕਿਉਂਕਿ ਔਰੰਗਜ਼ੇਬ ਵੀ ਉਹਨਾਂ ਨੂੰ ਤੰਗ ਬਹੁਤ ਕਰਦਾ ਸੀ ਪਹਾੜੀ ਰਾਜਿਆਂ ਨੂੰ। ਤਾਂ ਗੁਰੂ ਸਾਹਿਬ ਇੱਥੇ ਅਠਾਰਾਂ ਛੇ ਮਹੀਨੇ ਅਠਾਰਾਂ ਦਿਨ ਆਏ ਸੀਗੇ, ਇੱਥੇ ਰਹੇ ਨੇ ਪੰਜ ਸੌ ਸਿੰਘਾਂ ਨਾਲ। ਪੈਦਲ ਤੁਰੇ ਜਾਂਦੇ ਸੀ ਮਿੱਤਰ ਪਿਆਰੇ ਨਾਲ। ਤੇ mandi ਤੋਂ ਜਿਹੜਾ ਰਸਤਾ ਜਾਂਦਾ ਗਾ ਇੱਧਰ ਨੂੰ ਪਠਾਨਕੋਟ ਵਾਲੇ ਏਰੀਏ, ਇੱਧਰ ਤੁਰ ਕੇ ਆ ਗਏ, ਗੇੜਾ ਲਾ ਕੇ ਆਉਣਾ ਇੱਧਰ। ਇਹ ਜਾਂਦਾ ਪਠਾਨਕੋਟ ਨੂੰ, ਉਹ ਜਾਂਦਾ kullu ਨੂੰ ਸਿੱਧਾ ਰਸਤਾ। ਕਿਉਂਕਿ ਬੱਦਲ ਵੀ ਹੋਏ ਪਏ ਨੇ, ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜਾਏ ਮੀਂਹ ਦਾ, ਤਾਂ ਹੀ ਕਰਕੇ ਇੱਥੇ ਰਹਿ ਪਏ ਅੱਜ, ਇੱਥੇ ਰਹਿਣੇ mandi 'ਚ ਅੱਜ।
ਜੋਗਿੰਦਰ ਨਗਰ ਹੈਗਾ ਸਤਵੰਜਾ ਕਿਲੋਮੀਟਰ ਪਾਲਮਪੁਰ, ਠੀਕ ਆ। ਜੋਗਿੰਦਰ ਨਗਰ ਉਹੀ ਸਟੇਸ਼ਨ ਆ ਜਿੱਥੇ ਹਿਮਾਚਲ ਦੇ ਵਿੱਚ ਟ੍ਰੇਨ ਜਾਂਦੀ ਆ। ਜੋਗਿੰਦਰ ਨਗਰ ਤੋਂ ਬਾਅਦ ਹਿਮਾਚਲ ਦੇ ਵਿੱਚ ਇਹ ਤੋਂ ਬਾਅਦ ਕੋਈ ਟ੍ਰੇਨ ਨਹੀਂ ਜਾਂਦੀ, ਮਤਲਬ ਲਾਸਟ ਸਟੇਸ਼ਨ ਆ, ਇਸ ਤੋਂ ਬਾਅਦ ਬੱਸ ਤੇ ਜਾਣਾ ਪੈਂਦਾ। ਬੱਦਲ ਪੂਰਾ ਗਰਜ ਰਿਹਾ, ਮੀਂਹ ਆਊਗਾ ਰਾਤ ਨੂੰ ਦੁਬਾਰੇ ਫਿਰ। ਮਸਾਂ ਹਟਿਆ ਸੀ ਮੀਂਹ, ਦੁਬਾਰੇ ਫਿਰ ਆਊਗਾ। ਕਣੀਆਂ ਚੱਲ ਪਈਆਂ ਜ਼ਰੂਰੀ ਹੈ। ਬੀਮਾ ਕਾਲੀ ਟੈਂਪਲ mandi ਦੇ ਵਿੱਚ। ਹੂੰ ਸਿੱਧੂ ਲੋਕਲ ਫੂਡ ਹਿਮਾਚਲੀ। ਸਿੱਧੂ ਕਿਵੇਂ ਰਿਹਾ ਵਾ ਸਿੱਧੂ? ਸਿੱਧੂ ਸਿੱਧੂ ਠੀਕ, ਮੈਨੂੰ ਸਵਾਦ ਲੱਗਿਆ, ਮੋਮੋਜ਼ ਵਰਗਾ ਲੱਗਿਆ, ਮੈਨੂੰ ਵਧੀਆ ਲੱਗਿਆ।
ਠੀਕ ਠਾਕ ਆ ਭਾਵੇਂ ਫੋਕਾ ਜਿਹਾ।
ਹੈਲਦੀ ਜਿਹਾ ਖਾਣਾ ਖਾਂਦੇ ਆ ਇਹ, ਕਹਿੰਦਾ ਨਮਕੀਨ ਵਾਲਾ ਹੈ ਨਹੀਂਗਾ, ਮੈਂ ਹੈਲਦੀ ਖਾਂਦੇ ਆ ਹਿਮਾਚਲ ਵਾਲੇ ਇਹ। ਅੱਜ ਦਾ ਜਿਹੜਾ ਬਲੌਗ ਆਪਾਂ ਇੱਥੇ ਖਤਮ ਕਰਦੇ ਹਾਂ, ਕਿਉਂਕਿ ਮੀਂਹ ਕਰਕੇ ਥੋੜਾ ਜਿਹਾ ਡਿਸਟਰਬੈਂਸ ਹੋ ਗਈ ਸੀਗੀ। ਪ੍ਰੋਗਰਾਮ manali ਦਾ ਬਣਿਆ ਸੀਗਾ, ਪਰ ਮ- manali ਮੀਂਹ ਕਰਕੇ ਥੋੜਾ manali ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਤੇ ਅੱਗੇ ਆਪਾਂ ਨਿਕਲਾਂਗੇ ਅਨੰਦਪੁਰ ਸਾਹਿਬ ਨੂੰ। ਅਨੰਦਪੁਰ ਸਾਹਿਬ ਨੂੰ ਸਵੇਰ ਨਿਕਲਾਂਗੇ ਸੱਤ ਅੱਠ ਵਜੇ ਤਕਰੀਬਨ, ਤੇ ਮਿਲਦੇ ਅੱਗੇ ਸਫ਼ਰ ਤੇ। ਧੰਨਵਾਦ।